ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਰਸਿਮਰਤ ਕੌਰ ਬਾਦਲ ਲਗਾਤਾਰ ਆਪਣੇ ਹਲਕੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਅੱਜ ਵਿਧਾਨ ਸਭਾ ਹਲਕਾ ਮੌੜ ਚ ਪੁੱਜੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਅ, ਇੱਥੇ ਅੱਜ ਚੋਣ ਚੋਣ ਪ੍ਰਚਾਰ ਕੀਤਾ ਹੈਗਾ। ਔਰਤਾਂ ਨਾਲ ਗੱਲਬਾਤ ਕਰ ਰਹੇ ਨੇ। ਔਰਤਾਂ ਦੀਆਂ ਆਪਣੀਆਂ ਮੁਸ਼ਕਲਾਂ ਜਿਹੜੀਆਂ ਉਹ ਵੀ ਦੱਸਦੀਆਂ ਨੇ। ਚੋਣ ਪ੍ਰਚਾਰ ਦੌਰਾਨ ਵੱਡੀ ਗਿਣਤੀ ਵਿੱਚ ਔਰਤਾਂ ਪੁੱਜਦੀਆਂ ਨੇ ਤੇ ਨਾਲ ਨਾਲ ਆਪਣੀਆਂ ਮੁਸ਼ਕਲਾਂ ਵੀ ਉਹਨਾਂ ਨਾਲ ਸਾਂਝੀਆਂ ਕਰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ। ਬੀਬਾ ਜੀ, ਅੱਜ ਚੋਣ ਪ੍ਰਚਾਰ ਕਰ ਰਹੇ ਹੋ ਹਲਕਾ ਮੌੜ 'ਚ। ਹਲਕਾ ਮੌੜ ਅਜਿਹਾ ਹਲਕਾ ਕਹਿੰਦੇ ਵੀ ਲੰਬੀ ਤੋਂ ਬਾਅਦ ਜਿੱਥੇ ਬਹੁਤ ਜ਼ਿਆਦਾ ਵਿਕਾਸ ਹੋਇਆ ਹੈਗਾ, ਸੇਖੋਂ ਸਾਹਿਬ ਨੇ ਕਰਾਇਆ। ਅੱਜ ਚੋਣ ਪ੍ਰਚਾਰ ਕੀਤਾ, ਕਿਸ ਤਰ੍ਹਾਂ ਦਾ ਰਿਸਪੌਂਸ ਦੇਖਣ ਨੂੰ ਮਿਲ ਰਿਹਾ ਹੈਗਾ?
ਨਹੀਂ, ਬਿਲਕੁਲ ਲੋਕਾਂ ਨੂੰ ਹੁਣ ਚਾਨਣ ਹੋ ਗਿਆ। ਆਹ ਬਜ਼ੁਰਗ ਮਾਤਾ ਨੂੰ ਪੁੱਛ ਲਓ, ਇਹੋ ਹੀ ਤੁਹਾਡੇ ਸਾਹਮਣੇ ਹੀ ਕਹਿ ਰਹੇ ਸੀ, ਸਾਰੇ ਪੰਜਾਬ ਨੂੰ ਗੋਹੇ 'ਚ ਸਿੱਟ ਛੱਡਿਆ, ਇਹੋ ਜਿਹੀ ਸਰਕਾਰਾਂ ਨੂੰ ਕੱਢੋ। ਸੋ ਬਿਲਕੁਲ ਸਹੀ ਗੱਲ ਹੈ, ਤਾਂ ਹੀ ਮੌੜ ਮੰਡੀ 'ਚ ਕੱਲ ਮੁੱਖ ਮੰਤਰੀ ਆਏ ਤੇ ਜਿਹੜਾ ਮੁੱਖ ਮੰਤਰੀ ਹਵਾਈ ਜਹਾਜ਼ ਤੋਂ ਥੱਲੇ ਨਹੀਂ ਉਤਰਿਆ, ਹੈਲੀਕਾਪਟਰ ਤੋਂ ਥੱਲੇ ਉਤਰ ਕੇ ਜਿਹੜਾ ਕਹਿੰਦਾ ਸੀ ਆਮ ਆਦਮੀ ਜ਼ਮੀਨ 'ਚ ਰਹਿਣਾ, ਜ਼ਮੀਨ 'ਤੇ ਤਾਂ ਨੇੜੇ ਨਹੀਂ ਲੱਗਿਆ। ਹੁਣ ਵੋਟਾਂ ਖਾਤਰ ਜ਼ਮੀਨ 'ਚ ਜਦ ਉਤਰਨਾ ਪਿਆ ਤੇ ਫਿਰ ਮੌੜ ਮੰਡੀ ਦੇ ਸੇਠਾਂ ਨੇ ਜਿਉਂ ਇਹਨੂੰ ਘੇਰਿਆ। ਤੁਸੀਂ ਸੋਚੋ ਇੰਨੇ ਤਪਿਓ, ਕਹਿੰਦੇ ਬੀਬੀਆਂ ਬੋਤਲਾਂ ਲੈ ਕੇ ਖੜੀ ਹੋ ਗਈ ਕਿ ਸਾਡਾ ਪਾਣੀ ਪੀ, ਦੋ ਘੁੱਟ ਪੀ ਕੇ ਦਿਖਾ, ਜਿਹੜਾ ਸੀਵਰ ਦੇ ਨਾਲ ਮਿਕਸ ਵਾਲਾ ਪਾਣੀ ਅਸੀਂ ਰੋਜ਼ ਪੀਂਦੇ ਆ, ਹੁਣ ਆ ਜਾਏ ਪੀ ਕੇ ਜਾ। ਗੱਡੀ 'ਚ ਮੂੰਹ ਛੁਪਾ ਕੇ, ਚੁੰਨੀ 'ਚ ਮੂੰਹ ਲੁਕੋ ਕੇ ਭੱਜਿਆ। ਇਹ ਕਿਕਲੀ ਦੀ ਗੱਲਾਂ ਕਰਦਾ ਹੈ। ਮੈਂ ਤਾਂ ਮਾਨ ਸਾਹਿਬ ਨੂੰ ਬੇਨਤੀ ਕਰਦੀ ਹਾਂ, ਮਾਨ ਸਾਹਿਬ, ਤੁਹਾਨੂੰ ਲੋਕਾਂ ਨੇ ਨਾ ਬਹੁਤ ਵੱਡੀ ਉਮੀਦਾਂ ਦੇ ਨਾਲ ਤੁਹਾਨੂੰ ਸੇਵਾ ਬਖਸ਼ੀ ਹੈ, ਕੁਛ ਉਸ ਕੁਰਸੀ ਦੀ ਮਰਿਆਦਾ ਰੱਖੋ, ਲੋਕਾਂ ਦੇ ਵਿੱਚ ਜਾਓ, ਦੇਖੋ ਕਿਹੋ ਜਿਹੀ ਹਾਹਾਕਾਰ ਮਚੀ ਹੋਈ ਹੈ। ਅੱਜ ਗਰੀਬ ਦਾ ਕੀ ਹਾਲ ਹੈ। ਤੁਸੀਂ ਬਾਦਲ ਸਾਹਿਬ ਦੀ ਸਾਰੀ ਸਹੂਲਤਾਂ ਖੋਹ ਲਿੱਤੀਆਂ, ਵਿਕਾਸ ਦੀ ਇੱਕ ਇੱਟ ਕਿਤੇ ਨਹੀਂ ਹੈ, ਕਿਸਾਨਾਂ ਦੀ ਸੁਣਵਾਈ ਨਹੀਂ, ਨੌਜਵਾਨਾਂ ਦੇ ਕੋਲ ਨੌਕਰੀਆਂ ਨਹੀਂ। ਕਿੰਨੀ ਦੇਰ ਫੋਕੇ ਫਾਇਰ ਹਵਾ 'ਚ ਮਾਰੀ ਜਾਓਗੇ ਗੱਲਾਂ ਦੇ? ਕੁਛ ਤਾਂ ਮਾੜਾ ਮੋਟਾ ਕੰਮ ਕਰ ਲਓ। ਬਹੁਤ ਛੇਤੀ ਲੋਕਾਂ ਨੇ ਤੁਹਾਨੂੰ ਪੂਰਾ ਵੇਲਾ ਕਰ ਦੇਣਾ ਹੈ। ਉਸ ਟਾਈਮ ਜਿੰਨਾ ਜਿੰਨਾ ਕਿਕਲੀ ਤੁਸੀਂ ਕਰਨੀ ਕਰ ਲੈਣਾ, ਲੇਕਿਨ ਅੱਜ ਤਾਂ ਵੀਰ ਬਣ ਕੇ, ਹੱਥ ਬੰਨ੍ਹ ਕੇ ਲੋਕਾਂ ਦੀ ਤਕਲੀਫਾਂ ਦੂਰ ਕਰੋ। ਹਾਲ ਪੰਜਾਬ ਦਾ ਬੇਹਾਲ ਹੋਏ ਪਿਆ ਜਿਹੜਾ, ਆਓ ਤਾਂ ਸਹੀ। ਅੱਜ ਮੌੜ ਮੰਡੀ ਦੇ ਲੋਕਾਂ ਨੇ ਇਹਨੂੰ ਕੱਢਿਆ, ਭਜਾਇਆ ਮੰਡੀ ਤੋਂ। ਮਾਨਸਾ ਗਿਆ, ਮਾਨਸੇ ਵਾਲਿਆਂ ਨੇ ਭਜਾਇਆ। ਉਹ ਦਿਨ ਦੂਰ ਨਹੀਂ ਹੈ ਕਿ ਇਹ ਜਿੱਥੋਂ ਘਰੋਂ ਬਾਹਰ ਨਿਕਲੂਗਾ ਕੱਲਾ, ਲੋਕਾਂ ਨੇ ਕੁੱਟ-ਕੁੱਟ ਇਹਨੂੰ ਭਜਾਣਾ ਹੈਗਾ ਉਸੇ ਝਾੜੂ ਦੇ ਨਾਲ, ਜਿਹੜੇ ਝਾੜੂ ਤੇ ਇਹਨੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ।
ਮੁੱਖ ਮੰਤਰੀ ਕਹਿੰਦਾ ਸੀ ਕੱਲਾ ਉਹ ਅ, ਕੱਲੇ ਤੁਹਾਡੇ ਤੇ ਕਮੈਂਟ ਕਰਦਾ ਸੀ ਵੀ ਬਾਦਲ ਪਰਿਵਾਰ ਕੱਲਾ ਆਵੇ, ਚੋਣ ਪ੍ਰਚਾਰ ਕਰੇ। ਤੁਹਾਨੂੰ ਲੱਗਦਾ ਨਹੀਂ ਵੀ ਹੁਣ ਇਹ ਕੱਲਾ ਆਵੇ ਤੇ ਕਰ- ਚੋਣ ਪ੍ਰਚਾਰ ਕਰਨਾ ਚਾਹੀਦਾ ਜਿਵੇਂ?
ਤੇ ਬਾਦਲ ਬਾਦਲ ਪਰਿਵਾਰ ਤਾਂ ਕੱਲਾ ਹੀ ਫਿਰ ਰਿਹਾ, ਸਾਰੇ ਲੋਕੀ ਨੇ। ਤੂੰ ਤੂੰ ਆਪਦੀ ਪੁਲਿਸ ਦੇ ਬਿਨਾਂ ਆ ਕੇ ਤਾਂ ਦਿਖਾ ਲੋਕਾਂ ਦੇ ਵਿੱਚ। ਜਿਹੜੀ ਇਹਦੇ ਰੋਡ ਸ਼ੋਅ ਹੋ ਰਹੇ ਨੇ, ਵਰਦੀ ਵਾਲੇ ਚਾਰੋਂ ਪਾਸੇ ਘੇਰ ਕੇ, ਉਹ ਤਾਂ ਦੀ ਤਾਂ ਚੜਿਆ ਹੋਇਆ ਹੈ, ਥੱਲੇ ਜ਼ਮੀਨ 'ਚ ਪੈਰ ਤਾਂ ਧਰ, ਤੈਨੂੰ ਬੰਦਾ ਬਣਾ ਦੇ। ਮੈਂ ਤਾਂ ਚੈਲੰਜ ਦਿੱਤਾ ਹੈ, ਜੇ ਮਾਸਟਰ ਕੀ ਨਾਂ ਸੀ ਪਿਓ ਦਾ, ਮਾਸਟਰ ਮਹਿੰਦਰ ਦਾ ਜੇ ਤੂੰ ਪੁੱਤ ਹੈ, ਤੈਨੂੰ ਚੈਲੰਜ ਕਰਦੀ ਆਂ, ਇੱਕ ਘੰਟੇ ਵਾਸਤੇ, ਕੱਲੇ ਇੱਕ ਘੰਟੇ ਵਾਸਤੇ ਪੰਜਾਬ ਦੇ ਕਿਸੇ ਪਿੰਡ 'ਚ ਵੜ ਜਾ ਬਿਨਾਂ ਸਿਕਿਉਰਿਟੀ ਦੇ। ਜੇ ਮਾਸਟਰ ਦਾ ਸਹੀ ਮੁੰਡਾ ਤੈਨੂੰ ਬਣਾ ਕੇ ਲੋਕੀ ਨਹੀਂ ਭੇਜਣਗੇ ਤੇ ਆਪਾਂ ਸਿਆਸਤ ਛੱਡ ਦਾਂਗੇ। ਨਿਕਲ ਤਾਂ ਸਹੀ।
ਬੀਬਾ ਜੀ, ਮੌੜ ਹਲਕੇ 'ਚ ਕਾਫੀ ਵਿਕਾਸ ਦੀ ਗੱਲ ਕੀਤੀ ਹੈ, ਸੜਕਾਂ ਬਹੁਤ ਬਣਾਈਆਂ ਸੀ, ਪਾਣੀ ਵੀ ਕਹਿੰਦੇ ਬਹੁਤ ਜ਼ਿਆਦਾ ਹੋ ਗਿਆ ਸੀ। ਅੱਜ ਆਏ ਹੋ, ਅੱਜ ਕਿਸ ਤਰ੍ਹਾਂ ਦੇ ਹਾਲਾਤ ਨੇ? ਲੋਕ ਮਿਲੇ ਨੇ ਤੁਹਾਨੂੰ, ਉਹਨਾਂ ਨਾਲ ਗੱਲਬਾਤ ਹੋਈ ਹੈ, ਕੀ ਹਾਲਾਤ ਕੀ ਨੇ ਹੁਣ ਮੌੜ ਹਲਕੇ ਦੇ?
ਨਹੀਂ, ਲੋਕੀ ਔਖੇ ਨੇ, ਬਿਲਕੁਲ ਨਾਰਾਜ਼ ਨੇ ਆਪਣੀ ਸਰਕਾਰ ਦੇ ਨਾਲ। ਇਹਨਾਂ ਦੇ ਮੁੱਖ ਮੰਤਰੀ ਨੇ ਲੋਕਾਂ ਦੇ ਵਿੱਚ ਢਾਈ ਸਾਲ ਤੋਂ ਸ਼ਕਲ ਨਹੀਂ ਦਿਖਾਈ, ਇਹਨਾਂ ਦੇ ਐਮਐਲਏ ਨੇ ਸਾਰ ਨਹੀਂ ਲਿੱਤੀ। ਲੋਕਾਂ ਦੇ ਸੁੱਖ ਦੁੱਖ 'ਚ ਸਾਰ ਛੱਡੋ, ਜੇ ਕੋਈ ਵਿਕਾਸ ਦਾ ਕੰਮ ਕੋਈ ਨਹੀਂ ਕੀਤਾ, ਗ੍ਰਾਂਟ ਦਵਾਨੀ ਨਹੀਂ ਦਿੱਤੀ। ਸੋ ਜਦ ਮੁੱਖ ਮੰਤਰੀ ਨੂੰ ਪੰਜਾਬ ਵਾਸਤੇ ਸਮਾਂ ਨਹੀਂ, ਕੇਜਰੀਵਾਲ ਨੂੰ ਚਮਕਾਉਣ ਵਾਸਤੇ ਕਦੇ ਗਰਬੇ ਨੱਚਦਾ, ਕਦੇ ਕਿੱਥੇ ਉੜਿਆ ਫਿਰਦਾ ਫਿਰਦਾ ਹੈਗਾ, ਤਾਂ ਫਿਰ ਜਦ ਇਹ ਪੰਜਾਬ 'ਚ ਨਹੀਂ ਰਹੂਗਾ ਤੇ ਪੰਜਾਬ ਦੇ ਐਮਐਲਏ ਨੇ ਕੀ ਕੰਮ ਕਰਨਾ ਹੈ? ਇਹਦੇ ਬਾਨਵੇਂ ਦੇ ਕਹਿੰਦਾ ਤੇਰਾਂ ਹੋਰ ਦੇ ਦਿਓ, ਤੈਨੂੰ ਬਾਨਵੇਂ ਦੇਤੇ ਤਾਂ ਕੱਖ ਨਹੀਂ ਕੀਤਾ, ਹੁਣ ਤੈਨੂੰ ਹੋਰ ਕਾਹਨੂੰ ਦਈਏ ਕਿ ਤੁਹਾਡੇ ਹੋਰ ਵਿਆਹ ਹੋ ਜਾਣ? ਬਥੇਰੇ ਵਿਆਹ ਤੁਹਾਡੇ ਦੇਖ ਲਿੱਤੇ। ਬਦਲਾਵ ਇਹ ਨਹੀਂ ਸੀਗਾ ਕਿ ਤੁਹਾਡੇ ਵਿਆਹ ਹੋਣ, ਤੁਹਾਡੇ ਘਰ ਵਸਣ, ਤੁਹਾਨੂੰ ਸਿਕਿਉਰਟੀਆਂ ਗੱਡੀਆਂ ਮਿਲਣ। ਇਹ ਬਦਲਾਵ ਵਾਸਤੇ ਤਾਂ ਕਿਸੇ ਨੇ ਵੋਟ ਪਾਇਆ ਨਹੀਂ ਸੀ। ਬਦਲਾਵ ਤਾਂ ਇਹੋ ਜਿਹਾ ਝਾੜੂ ਲੋਕਾਂ ਦੇ ਉਮੀਦਾਂ ਦੇ ਉੱਤੇ ਸਾਰੀ ਸਹੂਲਤਾਂ ਉਡਾਤੀਆਂ ਝਾੜੂ ਮਾਰ ਕੇ। ਵਿਕਾਸ ਦੇ ਕੰਮ ਉਹ ਜਿੱਥੇ ਸਾਡੇ ਟਾਈਮ 'ਚ ਏਮਸ ਵਰਗੇ ਹਸਪਤਾਲ ਬਣਦੇ ਸੀ, ਕਿੱਥੇ ਵੱਡਾ ਏਮਸ ਹਸਪਤਾਲ, ਕਿੱਥੇ ਮੁਹੱਲਾ ਕਲੀਨਿਕ, ਪੰਜਾਬ ਦਾ ਸਟੈਂਡਰਡ ਕਿੱਥੋਂ ਤੱਕ ਕਿੱਥੋਂ ਲਾ ਛੱਡਿਆ। ਸੋ ਅਫਸੋਸ ਹੈ, ਪੰਜਾਬ ਦੇ ਲੋਕਾਂ ਦੇ ਵਿੱਚ ਰੋਸ ਹੈ, ਨਾਰਾਜ਼ਗੀ ਹੈਗੀ, ਜਿਹਦੇ ਕਰਕੇ ਇਹਨਾਂ ਨੂੰ ਲੋਕੇ ਜਿਹੜੇ ਪਾਸੋਂ ਘੇਰੇ ਹੋਣੇ ਨੇ। ਗੱਲਾਂ ਕਿੰਨੇ ਤੇ ਚੱਲ ਜਾਣਗੀਆਂ, ਲੋਕਾਂ ਦੇ ਢਿੱਡ ਨਹੀਂ ਭਰਦੇ ਗੱਲਾਂ ਦੇ ਨਾਲ, ਨੌਕਰੀਆਂ ਨਹੀਂ ਲੱਗਦੀਆਂ। ਹੁਣ ਨੌਜਵਾਨ ਵੀ ਪੂਰੇ ਤਕੜੇ ਹੋ ਕੇ ਵਾਪਸ ਆ ਰਹੇ ਨੇ। ਸਭ ਸਮਝ ਗਏ ਨੇ ਕਿ ਇਹਨੂੰ ਕੰਮ ਤਾਂ ਕੀ ਕੱਖਾਂ ਦਾ ਨਾ ਖੁਦ ਕਰਦਾ ਹੈ, ਨਾ ਇਹਦੇ ਐਮਐਲਏ ਕਰਦੇ ਨੇ ਤੇ ਨਾ ਹੀ ਇਹਦੀ ਪ੍ਰਸ਼ਾਸਨ ਕੋਈ ਕੰਮ ਕਰ ਰਹੀ ਹੈ। ਪੰਜਾਬ 'ਚ ਕੋਈ ਸੁਣਵਾਈ ਨਹੀਂ, ਘਰ ਘਰ ਬੇਰੋਜ਼ਗਾਰੀ, ਘਰ ਘਰ ਨਸ਼ਾ, ਮਾਵਾਂ ਰੋਂਦੀਆਂ ਨੇ, ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਨੇ, ਲੇਕਿਨ ਕੋਈ ਸੁਣਵਾਈ ਨਹੀਂ। ਇਹਨਾਂ ਦੇ ਐਮਐਲਏ ਤੇ ਇਹਨਾਂ ਦੀ ਲੀਡਰ ਅੱਜ ਇਹ ਮਹੀਨੇ ਬੰਨੀ ਬੈਠੇ ਨੇ, ਹਿੱਸਾ ਪਾਈ ਬੈਠੇ ਨੇ ਮਗਰਮੱਛਾਂ ਦੇ ਨਾਲ। ਜਾਓ ਨਸ਼ੇ ਵੇਚੋ, ਪੰਜਾਬ ਦੀ ਜਵਾਨੀ ਖਾ ਜਾਓ, ਤੁਹਾਨੂੰ ਕੋਈ ਹੱਥ ਨਹੀਂ ਲਾਓ, ਪੈਸੇ ਭੇਜੋ। ਅੱਜ ਮਾਵਾਂ ਦੇ ਪੁੱਤ ਮਾਰ ਕੇ ਨਸ਼ਿਆਂ ਦੇ ਨਾਲ ਇਹ ਕਮਾਈਆਂ ਕਰ ਲਏ ਨੇ। ਇਹ ਪੰਜਾਬ 'ਚ ਬਦਲਾਅ ਆਇਆ ਹੈ। ਪੰਜਾਬ 'ਚ ਆਹ ਬਦਲਾਅ ਆਇਆ ਹੈ ਕਿ ਕੋਈ ਸੁਣਵਾਈ ਨਹੀਂ ਹੈਗੀ, ਲੁੱਟਾਂ ਖੋਹਾਂ, ਚੋਰੀਆਂ ਚਕੈਰੀਆਂ, ਡਕੈਤੀਆਂ, ਗੈਂਗਸਟਰਾਂ ਦਾ ਰਾਜ, ਇਹ ਬਦਲਾਅ ਆਇਆ ਹੈ। ਇਹ ਸਭ ਇਹਦੀ ਦੇਣ, ਜਿਨ੍ਹਾਂ ਦੇ ਕੱਲੇ ਗੱਲਾਂ ਤੋਂ ਇਲਾਵਾ ਇਹਨੂੰ ਕੰਮ ਨਹੀਂ ਕੀਤਾ ਕੁਝ।
ਦੇਖੋ ਸਾਹਿਬ, ਇਹੋ ਜਿਹਾ ਕੱਲ ਕੀ ਮੰਡੀਆਂ ਦੀ ਨਾਰਾਜ਼ਗੀ ਹੋ ਗਈ ਸੀ, ਕਹਿੰਦੇ ਮੁੱਖ ਮੰਤਰੀ ਨੂੰ ਬੋਲਣ ਤੱਕ ਨਹੀਂ ਦਿੱਤਾ। ਕੀ ਨਾਰਾਜ਼ਗੀ ਹੈ? ਮੰਡੀ ਤੁਹਾਡੇ ਨਾਲ ਜੁੜੀ ਹੋਈ ਹੈ ਕਾਫੀ ਜ਼ਿਆਦਾ।
ਦੇਖੋ, ਅਸੀਂ ਸੀਵਰੇਜ ਪਾਇਆ ਸੀ ਸਾਰੀ ਮੰਡੀ ਦੇ ਵਿੱਚ, ਉਹ ਸੀਵਰੇਜ ਕਿਤੇ ਚੋਕ ਹੋ ਗਿਆ।
ਪੰਜ ਸਾਲ ਸਫਾਈ ਨਹੀਂ ਕੀਤੀ।
ਮੰਡੀ ਦੇ ਮੰਡੀ ਦੇ ਲੋਕਾਂ ਨੇ ਜ਼ੋਰ ਲਾ ਲਿਆ, ਕਿਸੇ ਐਮਐਲਏ ਨੇ ਨਹੀਂ ਪੁੱਛਿਆ, ਕਿਸੇ ਨੇ ਨਹੀਂ ਪੁੱਛਿਆ। ਸਾਰਾ ਇੱਕੋ ਹੀ ਰਸਤਾ ਰਹਿ ਗਿਆ ਸਾਰੀ ਮੰਡੀ ਨੂੰ, ਸਾਰੇ ਪਾਸੇ ਪਾਣੀ ਪਾਣੀ ਫਿਰਦਾ ਹੈ ਔਰ ਪਾਣੀ ਉਹ ਗੰਦਾ ਪਾਣੀ ਵਾਟਰ ਵਰਕਸ ਦੇ ਪਾਣੀ 'ਚ ਮਿਲਿਆ ਹੋਇਆ। ਲੋਕ ਪਾਣੀ ਪੀਣ ਤੋਂ ਤੰਗ ਹੈ, ਦੁਖੀ ਹੋ ਕੇ ਲੋਕਾਂ ਨੇ ਸੀਐਮ ਨੂੰ ਘੇਰਿਆ, ਕੋਈ ਐਵੇਂ ਨਹੀਂ ਘੇਰਿਆ।
ਫਿਰ ਥੋ- ਤੁਸੀਂ ਆਸ਼ਵਾਸਨ ਦਿੰਦੇ ਹੋ, ਕੱਲ੍ਹ ਨੂੰ ਤੁਹਾਡੀ ਸਰਕਾਰ ਆਉਂਦੀ ਹੈ, ਮੈਂਬਰ ਪਾਰਲੀਮੈਂਟ ਬਣਦੇ ਆ।
ਬਿਲਕੁਲ, ਪਹਿਲਾਂ ਵੀ ਕੰਮ ਕੀਤੇ ਆ ਜੀ, ਅਸੀਂ ਹੁਣ ਵੀ ਕਰਾਂਗੇ। ਅਸੀਂ ਇਹ ਜਿਹੜਾ ਸੀਵਰੇਜ ਹੈ ਮੰਡੀ ਦਾ ਬਿਲਕੁਲ ਠੀਕ ਕਰਾਂਗੇ।
ਸੀਵਰ ਪਹਿਲੇ ਵੀ ਆਪਾਂ ਹੀ ਪਾਇਆ ਸੀਗਾ।
ਆਪਾਂ ਹੀ ਪਾਇਆ ਸੀ।
ਇਹਨਾਂ ਨੇ ਪੰਜ ਸਾਲਾਂ 'ਚ ਉਹ ਸੀਵਰ ਦੀ ਸਫਾਈ ਕੀ ਕਰਨੀ, ਮੇਨਟੇਨ ਤੱਕ ਨਹੀਂ ਕੀਤਾ। ਮਾਨਸੇ 'ਚ ਵੀ ਆਈਂ ਧਰਨਾ ਲੱਗਿਆ ਹੋਇਆ।
ਦੇਖ, ਤੁਸੀਂ ਨਵਾਂ ਪਾ ਨਹੀਂ ਸਕਦੇ, ਜਿਹੜਾ ਨਵਾਂ ਪਾ ਕੇ ਗਏ ਨੇ ਉਹਨੂੰ ਸਾਂਭ ਤਾਂ ਲਿਓ। ਕਰਜ਼ਾ ਵੀ ਚੜਾਤਾ, ਕਰਜ਼ਾਈ ਵੀ ਕਰਤਾ, ਵਿਕਾਸ ਦਾ ਕੰਮ ਵੀ ਨਹੀਂ ਕੀਤਾ, ਮੇਨਟੇਨ ਕਰ ਲਓ।
ਰੋਸ ਬਹੁਤ ਆ, ਬੀਬੀਆਂ ਨੇ ਕੱਲ ਬਹੁਤ ਜ਼ਿਆਦਾ ਜਦੋਂ ਐਮਐਲਏ ਸਾਹਿਬ ਗਏ ਆ, ਕਾਫੀ ਜ਼ਿਆਦਾ ਉਹਨਾਂ ਨਾਲ ਤਕਰਾਰ ਵੀ ਕੀਤੀ ਹੈਗਾ, ਪਰ ਐਮਐਲਏ ਸਾਹਿਬ ਕਹਿੰਦੇ ਬੋਲੇ ਨਹੀਂ, ਚੁੱਪ ਕਰਕੇ ਬੈਠੇ ਨੇ।
ਜਵਾਬ ਹੀ ਨਹੀਂ ਹੈਗਾ, ਚੁੱਪ ਹੀ ਕਰਨਗੇ। ਤਾਂ ਹੀ ਤਾਂ ਇਹ ਕਿਕਲੀਆਂ ਕਰ ਰਿਹਾ, ਕਿਉਂਕਿ ਇਹਦੇ ਕੋਲ ਵੀ ਜਵਾਬ ਨਹੀਂ ਹੈਗਾ। ਜਵਾਬ ਤਾਂ ਲੋਕੀ ਪਹਿਲੀ ਜੂਨ ਨੂੰ ਦੇਣਗੇ ਸਵਾਰ ਕੇ।
ਬਿਲਕੁਲ, ਇਹ ਸਨ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਨੇ ਕਿਹਾ ਕਿ ਆਉਣ ਵਾਲੀ ਇੱਕ ਤਰੀਕ ਨੂੰ ਮੌਜੂਦਾ ਸਰਕਾਰ ਨੂੰ ਆ ਜਿਹੜੇ ਲੋਕ ਨੇ ਜਵਾਬ ਦੇਣਗੇ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਮਨੀਸ਼ ਗਰਗ, PTC News, ਮੌੜ ਮੰਡੀ।